ਪਾਉ ਹਿੰਦੀ ਦਾ ਸ਼ਬਦ ਹੈ, ਜਿਹਦਾ ਅਰਥ ਹੈ ਪੈਰ। ਜਿਹੜੀ ਧਰਤੀ ਤੇ ਕਲਗੀਆਂ ਵਾਲੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮੁਬਾਰਕ ਪਾਉ ਟਿਕਾਏ, ਉਹ ਧਰਤੀ ਪਾਉਂਟਾ ਸਾਹਿਬ ਬਣੀ। ਰਾਜਿਆਂ ਦੇ ਦਰਬਾਰ ਵਿੱਚੋਂ ਬਵੰਜਾ ਕਵੀਸ਼ਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸੱਦ ਕੇ ਆਪਣੇ ਦਰਬਾਰ ਵਿੱਚ ਉਹਨਾਂ ਤੋਂ ਬਹੁਤ ਵੱਡੀ ਸੇਵਾ ਲਈ। ਵਿਦਿਆ ਸਾਗਰ ਗ੍ਰੰਥ ਵਰਗੇ ਮਹਾਨ ਗ੍ਰੰਥ ਉਹਨਾਂ ਬਵੰਜਾ ਕਵੀਸ਼ਰਾਂ ਨੇ ਆਪਣੀਆਂ ਕਲਮਾਂ ਨਾਲ ਰਚੇ। ਗੁਰੂ ਸਾਹਿਬ ਨੇ ਬਹੁਤ ਵੱਡੇ ਮਾਣ ਤੇ ਸਨਮਾਨ ਉਹਨਾਂ ਨੂੰ ਪਾਉਂਟਾ ਸਾਹਿਬ ਦੀ ਧਰਤੀ ਤੇ ਬਖਸ਼ਿਸ਼ ਕਰਕੇ ਨਵਾਜਿਆ। ਆਓ ਉਸ ਸੰਦਰਭ ਵਿੱਚ ਆਪ ਜੀ ਦੇ ਨਾਲ ਇੱਕ ਡਿਓੜ ਛੰਦ ਸਾਂਝਾ ਕਰਨ ਲੱਗਾ ਹਾਂ, ਜਿਹਦੇ ਬੋਲ ਨੇ ਪਾਉਂਟਾ ਸਾਹਿਬ ਦਸਵੇਂ ਗੁਰਾਂ ਨੇ ਦਿੱਤਾ ਹੈ ਕਵੀਸ਼ਰਾਂ ਨੂੰ ਮਾਣ ਜੀ। ਇਉਂ ਬੇਨਤੀ ਕੀਤੀ ਜਾ ਰਹੀ ਹੈ।
ਹੱਥੀਂ ਮੋੜੀ ਗੱਡ ਕੇ ਵਸਾਇਆ ਪਾਉਂਟਾ ਹੈ ਦਸਵੇਂ ਦਤਾਰ ਜੀ। ਸਵਰਗਾਂ ਨੂੰ ਮਾਤ ਪਾਵੇ ਸ਼ਾਨ ਜਿਸ ਦੀ ਲੱਗਾ ਦਰਬਾਰ ਜੀ।
ਉਹ ਛੋਲਿਆ ਸ਼ਿੰਗਾਰ ਰਸ ਉਥੇ ਕਵੀਆਂ ਲੱਗਾ ਸੀ ਦੀਵਾਨ ਜੀ। ਪਾਉਂਟਾ ਸਾਹਿਬ ਦਸਵੇਂ ਗੁਰਾਂ ਨੇ ਦਿੱਤਾ ਏ ਕਵੀਸ਼ਰਾਂ ਨੂੰ ਮਾਣ ਜੀ।
ਉਹ ਦੱਸਾਂ ਕੀ ਕੀ ਸਿਫਤਾਂ ਆਨੰਦ ਬੱਝਿਆ ਕਵੀ ਵਾਰੋ ਵਾਰ ਨੇ। ਉਪਮਾ ਹਜੂਰ ਦੀ ਕਰਨ ਲੱਗ ਪਏ ਨਾਲ ਸਤਕਾਰ ਨੇ।
ਉਹ ਰਾਜਿਆਂ ਤੋਂ ਬਸ ਮਿਲਦੇ ਸੀ ਦਮੜੇ ਇਥੋਂ ਕਲਿਆਣ ਜੀ। ਪਾਉਂਟਾ ਸਾਹਿਬ ਦਸਵੇਂ ਗੁਰਾਂ ਨੇ ਦਿੱਤਾ ਏ ਕਵੀਸ਼ਰਾਂ ਨੂੰ ਮਾਣ ਜੀ।
ਰਹਿਤਨਾਮਾ ਪੜੋ ਭਾਈ ਚੌਪਾ ਸਿੰਘ ਦਾ ਮਹਿਮਾ ਪ੍ਰਕਾਸ਼ ਨੂੰ। ਦਸਵੇਂ ਗੁਰਾਂ ਨੇ ਕਵੀ ਆਪ ਸੱਦੇ ਪੜੋ ਗੱਲ ਖਾਸ ਨੂੰ।
ਉਹ ਕੇਸਰ ਸਿਉਂ ਦੀ ਪੜੋ ਬੰਸਾਵਲੀ ਮਿਲੇ ਪਰਮਾਨ ਜੀ। ਪਾਉਂਟਾ ਸਾਹਿਬ ਦਸਵੇਂ ਗੁਰਾਂ ਨੇ ਦਿੱਤਾ ਏ ਕਵੀਸ਼ਰਾਂ ਨੂੰ ਮਾਣ ਜੀ।
ਉਹ ਇੱਕ ਉਦੇ ਰਾਏ ਦੂਜਾ ਅਣੀ ਰਾਮ ਜੀ, ਤੀਜਾ ਅੱਲੂ ਦੱਸਿਆ। ਅਮਰਤ ਰਾਏ ਅਤੇ ਆਸਾ ਸਿੰਘ ਨੇ ਵੀ ਕਮਰ ਕੱਸਿਆ।
ਓ ਈਸ਼ਰ ਸਿੰਘ ਦਾਸ ਸੁਖ ਦੇਵ ਆਲਮ ਕਰਾਂ ਮੈਂ ਬਿਆਨ ਜੀ। ਪਾਉਂਟਾ ਸਾਹਿਬ ਦਸਵੇਂ ਗੁਰਾਂ ਨੇ ਦਿੱਤਾ ਏ ਕਵੀਸ਼ਰਾਂ ਨੂੰ ਮਾਣ ਜੀ।
ਉਹ ਸੁੱਖਾ ਸਿੰਘ ਸੁਖੀਆ ਸਦਾਮਾ ਬਾਰਵਾਂ, ਸੁੱਖਾ ਸਿੰਘ ਸੁਖੀਆ ਸਦਾਮਾ ਬਾਰਵਾਂ ਸੈਨਾਪਤੀ ਅੱਗੇ ਐ। ਸ਼ਾਮ ਤੇ ਹਸੈਨ ਅਲੀ ਕਵੀ ਹੀਰ ਜੀ ਸੇਵਾ ਵਿੱਚ ਲੱਗੇ ਐ।
ਉਹ ਕਲੂ ਕਵਰੇਸ਼ ਤੇ ਹੰਸ ਦਾਸ ਹੈ ਨਾਲੇ ਚੰਦ ਖਾਨ ਜੀ। ਪਾਉਂਟਾ ਸਾਹਿਬ ਦਸਵੇਂ ਗੁਰਾਂ ਨੇ ਦਿੱਤਾ ਏ ਕਵੀਸ਼ਰਾਂ ਨੂੰ ਮਾਣ ਜੀ।